ਫਿਲਮ ਸੀ ਮਿੱਟੀ ਵਾਜਾਂ ਮਾਰਦੀ।
ਹਾਂ।
ਮਿੱਟੀ ਵਾਜਾਂ ਮਾਰਦੀ ਚ ਮੈਂ ਗਾਣਾ ਸੀ ਮਿੱਟੀ ਵਾਜਾਂ ਮਾਰਦੀ ਦਾ, ਮੈਂ ਪਿੱਛੇ ਨੱਚ ਰਹੀ ਹਾਂ ਪਿਛਲੀਆਂ ਕੁੜੀਆਂ 'ਚ।
ਸੀਰੀਅਸਲੀ?
ਸੱਚੀ, ਮੈਂ ਕਦੇ ਕਦੇ ਲਾ ਕੇ ਦੇਖ ਲੈਂਦੀ ਹੁੰਦੀ ਆ ਕਿਆ ਦੇਖੋ ਆ ਪਿੱਛੇ ਜਿਹੜੀ ਖੜੀ ਆ ਆ ਨਾ ਔਰੇਂਜ ਸੂਟ ਵਾਲੀ, ਇਹ ਮੈਂ ਆ।
ਹਾਂ ਹਾਂ।
ਪਰ ਉੱਥੇ ਮੈਨੂੰ ਐ ਲੱਗਦਾ ਸੀ ਕਿ ਮੈਂ ਪਿੱਛੇ ਨੱਚ ਰਹੀ ਆ, ਉਹ ਠੀਕ ਹੈ, ਪਰ ਆ ਜਿਹੜੇ ਪੰਜ ਸੱਤ ਜਣੇ ਮੇਨ ਹੈ ਨਾ, ਇਹਨਾਂ 'ਚ ਕਿਵੇਂ ਆਈਦਾ, ਇਹ ਇਹ ਕਰਨਾ।
ਦੁਨੀਆ ਜੋ ਦੇਖਦੀ ਹੈ ਜੋਰੇ 'ਚ, ਮਝੈਲ 'ਚ ਜਾਂ Daaro 'ਚ, ਪਰ ਉਸ ਤੋਂ ਬਿਹਾਈਂਡ ਵੀ Kull Sidhu ਬਹੁਤ ਕੁਝ ਸੀ।
ਜੀ। ਜਿੰਦਰੇ ਤੂੰ ਮਾਣ ਕਰਿਆ ਕਰ, ਹਨਾ, ਆਪਾਂ ਪਾਪਾ ਦੀਆਂ ਪਰੀਆਂ ਨਹੀਂ ਛੁਰੀਆਂ। ਪਰੀਆਂ ਦਾ ਤਾਂ ਘਰੇ ਹਨਾ ਇੱਕ ਕਾਕਰੋਚ ਤੋਂ ਡਰ ਕੇ ਸਰ ਜਾਂਦਾ, ਤੇਰੇ ਮੇਰੇ ਵਰਗੀਆਂ ਨੂੰ ਤਾਂ ਰਾਤਾਂ ਨੂੰ ਸੱਪਾਂ ਦੀਆਂ ਸਿਰੀਆਂ ਮਿੱਧਣੀਆਂ ਪੈਂਦੀਆਂ ਨੇ।
ਹਾਂ। ਤੁਹਾਨੂੰ ਯਾਦ ਹੋਣਾ ਇੱਕ ਸਮਾਂ ਆਇਆ ਸੀ ਲੋਕਡਾਊਨ ਦਾ, ਉਦੋਂ ਨਾ ਸਾਰੇ ਘਰੇ ਸੀ ਤੇ Punjabi ਸਿਨੇਮਾ ਦੇਖਣ ਦੇ ਲੋਕ ਬਹੁਤ ਸ਼ੌਕੀਨ ਨੇ। ਤਾਂ ਉਦੋਂ ਨਾ ਅਸੀਂ ਜਿੰਨੀਆਂ ਵੈਬ ਸੀਰੀਜ਼ ਸੀ, ਜਿੰਨੇ ਵੀ ਓ ਟੀ ਟੀ ਪਲੇਟਫਾਰਮ 'ਤੇ ਸਾਰੀਆਂ ਦੇਖ ਲਈਆਂ। ਸਾਨੂੰ ਨਾ ਆਦਤ ਪੈ ਗਈ ਵੈਬ ਸੀਰੀਜ਼ ਦੇਖਣ ਦੀ ਤੇ ਅਸੀਂ ਉਡੀਕ ਕਰਦੇ ਹੁੰਦੇ ਸੀ, ਯਾਰ ਇਹੋ ਜਿਹੀ ਵੈਬ ਸੀਰੀਜ਼, ਇਹੋ ਜਿਹਾ ਸਿਨੇਮਾ ਕੀ ਪੰਜਾਬ ਦੇ ਵਿੱਚ ਵੀ ਬਣੇਗਾ, ਸਾਡੀ ਭਾਸ਼ਾ ਦੇ ਵਿੱਚ ਸਾਡੇ ਬੰਦੇ ਹੋਣਗੇ, ਸਾਨੂੰ ਆਪਣਾ ਜਿਹਾ ਲੱਗੇਗਾ। ਤਾਂ ਫਿਰ ਉਹ ਉਡੀਕ ਖਤਮ ਹੋ ਗਈ ਹੈ। ਹੁਣ ਇੱਦਾਂ ਦੀ ਕੋਈ ਵੈਬ ਸੀਰੀਜ਼ ਜਿਸ ਦਾ ਨਾਮ ਹੈ Daaro, Kable One O T T platform ਹੈ, ਚਾਰ ਜੁਲਾਈ ਨੂੰ ਰਿਲੀਜ਼ ਹੋ ਰਹੀ ਹੈ। ਇਸ ਵੈਬ ਸੀਰੀਜ਼ ਦਾ ਜੋ ਕੇਂਦਰ ਬਿੰਦੂ ਹੈ ਉਹ Daaro ਨਾਮ ਦਾ ਇੱਕ ਕਿਰਦਾਰ ਹੈ ਜਿਸ ਨੂੰ Kull Sidhu ਭੈਣ ਨੇ ਨਿਭਾਇਆ। ਉਹ ਸਾਡੇ ਨਾਲ ਮੌਜੂਦ ਨੇ, ਅੱਜ ਉਹਨਾਂ ਨਾਲ ਇੰਟਰਵਿਊ ਕਰਾਂਗੇ। ਮੈਡਮ ਸਤਿ ਸ਼੍ਰੀ ਅਕਾਲ, Punjabi Aage Oye ਤੇ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ, Thank you so much.
ਮੈਂ ਇਹ ਪੁੱਛਣਾ ਚਾਹੂੰਗਾ, ਕਿੰਨੇ ਸਾਲ, ਕਿੰਨੇ ਮਹੀਨੇ, ਕਿੰਨੇ ਘੰਟੇ ਲੱਗੇ ਇਹ ਕਿਰਦਾਰ ਤੱਕ ਪਹੁੰਚਣ ਲਈ?
ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ ਕਿ ਨਾ ਮੈਨੂੰ ਐਂ ਨਹੀਂ ਪਤਾ ਹੁੰਦਾ ਵੀ ਮੈਂ ਕਿੰਨਾ ਕੁ ਨੇੜੇ ਪਹੁੰਚ ਸਕੀ ਜਾਂ ਉਹ ਮੈਂ ਮਤਲਬ ਉਸ ਗੱਲ 'ਤੇ ਛੱਡ ਦਿੰਦੀ ਹਾਂ ਕਿ ਮੈਨੂੰ ਜਿਵੇਂ ਤੁਸੀਂ ਸਾਰੇ, ਜਿਵੇਂ ਤੁਸੀਂ ਕਿਹਾ ਕਿ ਬਹੁਤ ਅੱਛਾ ਹੈ, ਮੈਨੂੰ ਲੱਗਦਾ ਕਿ ਠੀਕ ਹੈ, ਫਿਰ ਕੁਛ ਮੈਂ ਚੰਗਾ ਕਰਤਾ ਹੋਊਗਾ, ਹੈ ਨਾ।
ਹੂੰ ਹੂੰ
ਮੈਨੂੰ ਆਪ ਨੂੰ ਨਹੀਂ ਦੱਸਣਾ ਆਉਂਦਾ ਕਿ ਮੈਨੂੰ ਕਿੰਨਾ ਟਾਈਮ ਲੱਗਿਆ ਜਾਂ ਮੈਂ ਕਹਾਂ ਮੈਂ ਤਾਂ ਬਹੁਤ ਮਿਹਨਤ ਕੀਤੀ, ਮੈਨੂੰ ਆਪ ਹੀ ਨਹੀਂ ਪਤਾ ਹੁੰਦਾ ਵੀ ਮੈਂ ਕਿਵੇਂ ਕਰਕੇ ਆ ਗਈ।
ਹੂੰ
ਮੈਂ ਹਮੇਸ਼ਾ ਹੀ ਮੈਨੂੰ ਇਹ ਹੁੰਦਾ ਕਿ ਇਹ ਕੋਈ ਪਾਵਰ ਆ ਜਿਹਨੇ ਮੇਰੇ ਤੋਂ ਕਰਾ ਲਿਆ, ਕਿਉਂਕਿ ਮੈਂ ਤਾਂ ਬਹੁਤ ਡਰਦੀ ਗਈ ਹੁੰਦੀ ਹਾਂ ਵੀ ਮੈਂ ਕਰ ਲੂੰਗੀ ਉਹ ਕਰੈਕਟਰ, ਜਾਂ ਮੈਂ ਮਤਲਬ ਜਿਵੇਂ ਸਰ ਨੇ ਲਿਖਿਆ ਮੈਂ ਪੂਰੀ ਉਤਰ ਸਕੂੰਗੀ, ਹੈ ਨਾ, ਕਿ ਉਹ ਮਤਲਬ ਜੋ ਉਹਨਾਂ ਨੂੰ ਚਾਹੀਦਾ ਮੈਂ ਉਹ ਕਰ ਪਾਊਂਗੀ।
ਹੂੰ
ਅਤੇ ਮੈਨੂੰ ਲੱਗਦਾ ਕਿ ਵਾਹਿਗੁਰੂ ਆਪੇ ਹੀ ਕਰਾ ਲੈਂਦੇ ਆ।
ਹੂੰ ਕਦੋਂ ਸ਼ੁਰੂਆਤ ਕੀਤੀ ਸੀ ਤੁਸੀਂ ਐਕਟਿੰਗ ਲਾਈਨ ਦੀ?
ਅ ਅੰਨੇ ਘੋੜੇ ਦਾ ਦਾਨ ਮੇਰੀ ਪਹਿਲੀ ਫਿਲਮ ਸੀ, ਅੰਨੇ ਘੋੜੇ ਦਾ ਦਾਨ।
ਹੂੰ ਇਹ ਤਾਂ ਫਿਲਮ ਦੇ ਵਿੱਚ ਤੁਸੀਂ ਸ਼ੁਰੂਆਤ ਕਰ ਲਈ, ਉਸ ਤੋਂ ਪਹਿਲਾਂ ਕੀ ਸਟਰਗਲ ਰਿਹਾ, ਕੀ ਸਟਰਗਲ ਰਿਹਾ ਉਸ ਫਿਲਮ ਤੱਕ ਪਹੁੰਚਣ ਦੀ ਕਹਾਣੀ?
ਉਸ ਤੋਂ ਉਸ ਤੋਂ ਪਹਿਲਾਂ ਬਹੁਤ, ਹਾਂ, ਮੈਂ ਜਿਵੇਂ ਮੈਂ ਥੀਏਟਰ ਵੀ ਕਰਦੀ ਸੀ, ਮੈਂ ਕਾਲਜਸ ਦੇ ਵਿੱਚ ਜਾਂ ਆਪਣਾ ਸਕੂਲਾਂ 'ਚ ਗਿੱਧਾ ਵੀ ਸਿਖਾਉਂਦੀ ਸੀ ਕੁੜੀਆਂ ਨੂੰ, ਅਤੇ ਹੋਰ ਛੋਟੇ ਛੋਟੇ ਮੈਂ ਪਤਾ ਨਹੀਂ ਬੱਚਿਆਂ ਨੂੰ ਆਪਦੀ ਪਾਕਟ ਮਨੀ ਲਈ ਹੁੰਦਾ ਵੀ, ਕਿਉਂਕਿ ਡੈਡੀ ਪਾਕਟ ਮਨੀ ਨਹੀਂ ਸੀ ਦਿੰਦੇ, ਸਾਡੇ ਕੋਈ ਇਹੋ ਜਿਹਾ ਰਿਵਾਜ਼ ਨਹੀਂ ਸੀ ਹੈ ਨਾ ਵੀ ਐਂ ਥੋੜ੍ਹੇ ਪੈਸੇ ਦੇਈਦੇ ਆ ਬੱਚੇ ਨੂੰ ਕਿ ਬੱਚੇ ਦੀਆਂ ਲੋੜਾਂ ਹੋਣ, ਤਾਂ ਮੈਂ ਉਹਨਾਂ ਲਈ ਆਪਦਾ ਨਿੱਕਾ ਨਿੱਕਾ ਕੋਈ ਕੰਮ ਕਰ ਲੈਂਦੀ ਸੀ।
ਹੂੰ ਹੂੰ ਹੂੰ
ਅਤੇ ਮੈਨੂੰ ਵਿੱਚੇ ਕੋਈ ਛੋਟੀ ਮੋਟੀ ਫਿਲਮ ਵੀ ਹੋ ਸਕਦੀ ਸੀ, ਜਿਨ੍ਹਾਂ ਨੂੰ ਉਹਨਾਂ ਵੇਲੇ ਕੀ ਕਹਿੰਦੇ ਸੀਗੇ, ਟੈਲੀ ਫਿਲਮਾਂ ਹੈ ਨਾ।
ਹੂੰ ਸ਼ੋਰਟ ਟੈਲੀ ਫਿਲਮਾਂ, ਸ਼ੋਰਟ ਮੂਵੀਜ਼ ਜੀ।
ਹਾਂ, ਅਤੇ ਮੈਨੂੰ ਯਾਦ ਹੈ ਕਿ ਮੈਂ ਨਿੱਕੀਆਂ ਨਿੱਕੀਆਂ ਉਹ ਵੀ ਕੀਤੀਆਂ। ਮੈਨੂੰ ਲੱਗਦਾ ਹੁੰਦਾ ਸੀ ਕਿ ਠੀਕ ਹੈ ਯਾਰ, ਮੈਂ ਤਾਂ ਐਕਟਰ ਬਣਨਾ ਚਾਹੁੰਦੀ ਸੀ। ਉਦੋਂ ਤੁਹਾਨੂੰ ਨਹੀਂ ਪਤਾ ਹੁੰਦਾ ਵੀ ਇਹ ਕੀ ਹੈ, ਇਹ ਕੀ ਹੈ, ਹੈ ਨਾ।
ਹਾਂ
ਅਤੇ ਮੈਨੂੰ ਲੱਗਦਾ ਕਿ ਚੰਗੀ ਗੱਲ ਹੈ ਉਹ ਸਾਰਾ ਕੁਛ ਕੀਤਾ, ਇਹਨੂੰ ਹੀ ਸਟਰਗਲ ਕਹਿੰਦੇ ਨੇ।
ਹਾਂ, ਮਤਲਬ ਦੁਨੀਆ ਜੋ ਦੇਖਦੀ ਹੈ ਜੋਰੇ 'ਚ, ਮਝੈਲ 'ਚ ਜਾਂ Daaro 'ਚ, ਪਰ ਉਸ ਤੋਂ ਬਿਹਾਈਂਡ ਵੀ Kull Sidhu ਬਹੁਤ ਕੁਝ ਸੀਗੀ।
ਜੀ ਬਿਲਕੁਲ। ਮੈਂ ਫਿਲਮ ਸੀ ਮਿੱਟੀ ਵਾਜਾਂ ਮਾਰਦੀ, ਮਿੱਟੀ ਵਾਜਾਂ ਮਾਰਦੀ 'ਚ ਮੈਂ ਗਾਣਾ ਸੀ ਮਿੱਟੀ ਵਾਜਾਂ ਮਾਰਦੀ ਦਾ ਇੱਕ, ਮੇਰੇ ਗਾਣਾ ਨਹੀਂ ਯਾਦ, ਮੇਲੇ ਵਾਲਾ ਹਰਭਜਨ ਮਾਨ ਸਰ ਹੋਰਾਂ ਦਾ ਅਤੇ ਜਪਜੀ ਖਹਿਰਾ।
ਹਾਂ ਜੀ।
ਮੈਂ ਪਿੱਛੇ ਨੱਚ ਰਹੀ ਹਾਂ ਪਿਛਲੀਆਂ ਕੁੜੀਆਂ 'ਚ।
ਸੀਰੀਅਸਲੀ?
ਸੱਚੀ, ਮੈਂ ਕਦੇ ਕਦੇ ਲਾ ਕੇ ਦੇਖ ਲੈਂਦੀ ਹੁੰਦੀ ਹਾਂ ਗਾਣਾ, ਤੇ ਫਿਰ ਮੈਨੂੰ ਲੱਗਦਾ ਹੁੰਦਾ ਕਿ ਉਹ ਸੀ, ਉਹ ਸੀ, ਉਹ ਸੀ, ਉਹ ਸੀ, ਉਹ ਸੀ ਮੈਂ, ਹਨਾ, ਕਿ ਉਹ ਲੰਘੀ ਲੰਘੀ, ਫਿਰ ਪੌਜ਼ ਕਰਦੀ ਹਾਂ ਕਿ ਆਹ ਦੇਖੋ, ਆਹ ਪਿੱਛੇ ਜਿਹੜੀ ਖੜੀ ਆ, ਆਹ ਨਾ ਔਰੇਂਜ ਸੂਟ ਵਾਲੀ, ਇਹ ਮੈਂ ਆ।
ਹਾਂ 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 ਹਾਂ
ਤੇ ਪਰ ਇਹ ਹੈ ਕਿ ਪਰਮਾਤਮਾ ਤੁਹਾਨੂੰ ਦਿੰਦਾ ਜੇ ਤੁਸੀਂ ਚੀਜ਼ਾਂ ਨੂੰ ਬਹੁਤ ਦਿਲ ਤੇ ਸ਼ਿੱਦਤ ਨਾਲ ਮੰਗਦੇ ਹੋ।
ਹੂੰ ਹੂੰ
ਜਦੋਂ ਮੈਂ ਉਹ ਫਿਲਮ ਕਰਕੇ ਆਈ ਸੀ, ਉਦੋਂ ਮੈਂ ਹੋਰ ਕੁਛ ਨਹੀਂ ਸੀ ਕੀਤਾ, ਕੋਈ ਵੱਡੀ ਫਿਲਮ, ਨਥਿੰਗ।
ਹੂੰ
ਮੈਂ ਕਾਲਜ ਗਿੱਧਾ ਪਾਉਂਦੀ ਸੀ ਤਾਂ ਸਾਨੂੰ ਲੈ ਗਏ ਹਨਾ ਗਾਣੇ ਖਾਤਰ, ਪਰ ਉੱਥੇ ਮੈਨੂੰ ਐਂ ਲੱਗਦਾ ਸੀ ਕਿ ਮੈਂ ਪਿੱਛੇ ਨੱਚ ਰਹੀ ਹਾਂ, ਉਹ ਠੀਕ ਹੈ, ਪਰ ਆਹ ਜਿਹੜੇ ਪੰਜ ਸੱਤ ਜਣੇ ਮੇਨ ਹੈ ਨਾ, ਇਹਨਾਂ 'ਚ ਕਿਵੇਂ ਆਈਦਾ, ਇਹ ਇਹ ਕਰਨਾ
ਹਾਂ। ਇਹ ਗੂਸ ਬੰਪਸ ਖੜੇ ਹੋ ਗਏ ਵੀਰੇ ਇਹ ਗੱਲ ਸੁਣ ਕੇ।
ਨਹੀਂ। ਇਹ ਸੱਚੀ ਹੈ, ਮੈਂ ਬਹੁਤ ਘੱਟ ਕੀਤੀ ਹੈ ਇਹ ਗੱਲ ਵੀ ਛੋਟੇ ਹੁੰਦੇ ਤੋਂ ਐਕਟਰ ਬਣਨਾ ਤਾਂ ਸੋਚਦੀ ਸੀ, ਪਰ ਉਹ ਬਣਨਾ ਕਿਵੇਂ ਇਹ ਤਾਂ ਪਤਾ ਨਹੀਂ ਸੀ।
ਹਾਂ
ਕੁਛ ਵੀ ਮਿਲੀ ਜਾਂਦਾ, ਥੀਏਟਰ ਕਰ ਲਿਆ, ਕੋਈ ਟੈਲੀਫਿਲਮ ਮਿਲ ਗਈ, ਉਹ ਕਰ ਲਈ।
ਹਾਂ
ਵੱਡੇ ਹੋ ਕੇ ਜਦੋਂ ਮੈਂ ਇਸ ਸੈਟਅਪ 'ਤੇ ਪਹੁੰਚੀ ਹੈ ਨਾ, ਮੇਰੇ ਲਈ ਨਵਾਂ ਸੀ ਸਾਰਾ ਕੁਛ, ਵੱਡਾ ਵੱਡਾ ਹੈ ਨਾ, ਵੀ ਐਂ ਹਰਭਜਨ ਸਰ ਨੂੰ ਦੇਖਣਾ, ਜਪਜੀ ਖਹਿਰਾ, ਐਂ ਇੰਨੀ ਸੋਹਣੀ ਕੁੜੀ ਹੈ ਨਾ।
ਹਾਂ ਹੂੰ
ਮੈਨੂੰ ਹਾਸਾ ਆਉਂਦਾ, ਸਾਡੀ ਜਦੋਂ ਰਿਹਰਸਲਸ ਸਟਾਰਟ ਹੋਈਆਂ ਨਾ, ਅਸੀਂ ਕੁੜੀਆਂ ਨੇ ਕੀ ਕੀਤਾ, ਰਿਹਰਸਲਾਂ, ਹਾਲ ਸੀ ਬਹੁਤ ਵੱਡਾ ਉੱਥੇ ਬਾਈਆ ਫੋਰਟ ਦਾ, ਅਸੀਂ ਆਪਦੀਆਂ ਜੁਰਾਬਾਂ ਲਾਈਆਂ ਤੇ ਅਸੀਂ ਰਿਹਰਸਲ ਕਰਨ ਲੱਗੀਆਂ।
ਹਾਂ ਨੰਗੇ ਪੈਰੀ,
ਹਾਂਜੀ, ਜਪਜੀ ਖਹਿਰਾ ਜੀ ਨੇ ਜੁਰਾਬਾਂ ਪਾਈਆਂ ਤਾਂ ਕਿ ਪੈਰ ਗੰਦੇ ਨਾ ਹੋਣ।
ਪੈਰ ਗੰਦੇ ਨਾ ਹੋਣ।
ਉਹਨਾਂ ਨੇ ਜੁਰਾਬਾਂ ਪਾ ਕੇ ਰਿਹਰਸਲਸ ਕੀਤੀਆਂ ਹਾਲ 'ਚ ਫਲੋਰ ਤੇ, ਅਸੀਂ ਜੁਰਾਬਾਂ ਲਾਹ ਕੇ।
ਹਾਂ,
ਆ ਡਿਫਰੈਂਸ ਹੈ, ਹੈ ਨਾ, ਤੁਸੀਂ ਸੋਚੋ।
ਇਹ ਡਿਫਰੈਂਸ ਹੈ। ਹਾਂ ਹੂੰ
ਤੇ ਫਿਰ ਮੈਨੂੰ ਐਂ ਲੱਗਦਾ ਸੀ ਕਿ ਯਾਰ ਇੰਨਾ 'ਚ ਹੋਣਾ ਚਾਹੀਦੀ ਆ, ਮੈਂ ਕਿਵੇਂ ਹੋਊਂਗੀ ਮੈਨੂੰ ਨਹੀਂ ਪਤਾ।
ਹੂੰ
ਤੇ ਉਸ ਤੋਂ ਬਾਅਦ ਮੈਨੂੰ ਅੰਨੇ ਘੋੜੇ ਦਾ ਦਾਨ ਮਿਲ ਗਈ ਥੀਏਟਰ ਕਰਦੇ ਕਰਦੇ, ਹੈ ਨਾ। ਫਿਰ ਮੈਂ ਸ਼ਾਰਟ ਫਿਲਮਾਂ ਵੀ ਕੀਤੀਆਂ।
ਔਰ ਮੈਨੂੰ ਲੱਗਦਾ ਅੰਨੇ ਘੋੜੇ ਦਾ ਦਾਨ ਤੋਂ ਬਾਅਦ ਹੀ ਸੱਚ ਮੈਨੂੰ ਸਰ ਨੇ ਇੱਕ ਹੋਰ ਫਿਲਮ ਬਣਾਈ ਫਿਰ ਮਨ ਜੀ ਨੇ, ਅੱਜ ਦੇ ਰਾਂਝੇ।
ਹੂੰ ਹੂੰ ਹਾਂ, ਅੱਜ ਦੇ ਰਾਂਝੇ ਫਿਲਮ ਚੱਲ ਬਣੀ ਹੈ।
ਤੁਸੀਂ ਦੇਖੋ ਕਿ ਪਰਮਾਤਮਾ ਜੇ ਤੁਹਾਡਾ ਬੰਦੇ ਨੇ ਯਕੀਨ ਕਰਨਾ ਹੋਵੇ ਤਾਂ ਇੱਕ ਜਵਾਕੜੀ ਜਿਹੜੀ ਇਹ ਸੋਚ ਕੇ ਆਈ ਕਿ ਮੈਂ ਆਹ ਪੰਜ ਸੱਤ ਜਣਿਆਂ 'ਚ ਹੋਣੀ ਚਾਹੀਦੀ ਆ, ਤੇ ਉਹ ਉਹੀ ਪੰਜ ਸੱਤ ਜਣੇ ਸੀਗੇ, ਉਹੀ ਟੀਮ ਦੇ ਬੰਦੇ।
ਹੂੰ ਹਾਂ ਸੀਰੀਅਸਲੀ? ਹਾਂ
ਜਦੋਂ ਜਦੋਂ ਮੈਂ ਕੰਮ ਕੀਤਾ ਵੀ ਠੀਕ ਹੈ, ਹਰਭਜਨ ਸਰ ਜਾਂ ਜਪਜੀ ਜੀ ਨਹੀਂ ਸੀਗੇ, ਤੇ ਉਹ ਕੁੜੀ ਉਹਨਾਂ ਉਸੇ ਟੀਮ ਦੇ ਮੇਨ ਪ੍ਰਾਈਮ ਕਾਸਟ ਦੇ ਵਿੱਚ ਹਨਾ ਉਦੋਂ।
ਜੀ ਜੀ। ਮੈਨੀਫੈਸਟ ਤੁਹਾਡੀ ਉਹ ਸੱਚ ਹੁੰਦੀ ਤੇ ਹੋਈ ਹਾਂ ਹਾਂ ਵੀ ਇਹਨੂੰ ਮੈਨੀਫੈਸਟ ਵੀ ਹੁੰਦੀ ਹੈ।
ਹਾਂ, ਉਦੋਂ ਇਹ ਨਹੀਂ ਸੀ ਪਤਾ ਕਿ ਇਹ ਮੈਨੀਫੈਸਟੇਸ਼ਨ ਹੈ, ਉਦੋਂ ਨਹੀਂ ਸੀ ਇਹ ਸ਼ਬਦ ਆਇਆ ਬਾਅਦ।
ਇਹ ਤਾਂ ਦੋ ਹਜ਼ਾਰ ਬਾਈ ਤੋਂ ਬਾਅਦ ਹੀ ਸ਼ਾਇਦ ਆਈ ਹੈ ਸ਼ਾਇਦ।
ਹਾਂ, ਤੇ ਪਰ ਇਹ ਮੈਨੂੰ ਪਤਾ ਸੀ ਕਿ ਜੋ ਮੈਂ ਸੋਚ ਲੈਂਦੀ ਹਾਂ, ਮੈਨੂੰ ਮੈਨੂੰ ਮੈਨੀਫੈਸਟੇਸ਼ਨ ਦਾ ਮਤਲਬ ਇਹ ਇਹ ਲੱਗਦਾ ਸੀ ਵੀ ਜੋ ਮੈਂ ਸੋਚਦੀ ਹਾਂ ਪਰਮਾਤਮਾ ਮੈਨੂੰ ਉਹ ਦੇ ਦਿੰਦਾ।
ਹਾਂ
ਤੇ ਇਹ ਕਿੱਡੀ ਗੱਲ ਆ ਕਿ ਤੁਸੀਂ ਐ ਪਿੱਛੇ ਨੱਚਦਿਆਂ ਨੇ, ਉਦੋਂ ਤੁਸੀਂ ਐ ਸੋਚਦੇ ਸੀ, ਉਦੋਂ ਮੈਨੂੰ ਲੱਗਦਾ ਪੰਜ ਕੁ ਸਾਲ ਬਾਅਦ, ਪਤਾ ਨਹੀਂ ਕਿੰਨੇ ਸਾਲ ਬਾਅਦ ਬਣੀ ਉਹ ਫਿਲਮ, ਮੈਨੂੰ ਨਹੀਂ ਇਸ ਗੱਲ ਦਾ ਧਿਆਨ ਨਹੀਂ, ਤੇ ਤੁਸੀਂ ਪਰਮਾਤਮਾ ਨੇ ਲਿਆ ਕੇ ਤੁਹਾਨੂੰ ਉੱਥੇ ਖੜਾਤਾ, ਉੱਥੋਂ ਫਿਰ ਸ਼ੁਰੂਆਤ ਹੋਈ, ਫਿਰ ਮੈਂ ਫਿਰ ਮੈਂ ਕੰਮ ਕੀਤੇ।
ਹਾਂ ਹੂੰ ਉੱਥੇ ਖੜਾ ਕਰਤਾ। Daaro ਦੇ ਵਿੱਚ ਜਦੋਂ ਮੈਂ ਉਹਦੇ ਟ੍ਰੇਲਰ ਲਾਂਚ ਵੀ ਸੀ, ਵੱਡੀ ਸਕਰੀਨ ਤੇ ਤੁਹਾਨੂੰ ਦੇਖਿਆ, ਮੈਂ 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 ਮਹਿਸੂਸ ਕੀਤਾ ਪਰਸਨਲੀ ਕਿ ਇਹ Kull Sidhu ਨਹੀਂ ਹੈ, ਇਹ Daaro ਹੀ ਹੈ।
ਜੀ ਜੀ ਹਾਂ
ਇੱਦਾਂ ਹੀ ਹੁੰਦਾ ਹੋਏਗਾ, ਉਹ ਇੱਦਾਂ ਹੀ ਪੈਟਰੋਲ ਪਾਉਂਦੀ ਹੋਏਗੀ, ਉਹ ਇੱਦਾਂ ਹੀ ਸਾਈਕਲ ਚਲਾਉਂਦੀ ਹੋਏਗੀ।
ਹੂੰ
ਮੈਂ ਹੈਰਾਨ ਸੀਗਾ ਇਹ ਕਿਵੇਂ ਹੋ ਜਾਂਦਾ ਕਿ ਆਪਦੇ ਅੰਦਰੋਂ ਕੁੱਲ ਨੂੰ ਖਤਮ ਕਰ ਦੇਣਾ, Daaro ਜਿਉਂਦੀ ਰੱਖਣੀ, ਇਹ ਕਿਵੇਂ ਕੀਤਾ ਤੁਸੀਂ?
ਆ ਮੈਨੂੰ ਨਹੀਂ ਲੱਗਦਾ ਕਿ ਅਸੀਂ ਆਪਦੇ ਅੰਦਰੋਂ ਕਿਸੇ ਨੂੰ ਮਾਰ ਦਿੰਨੇ ਆ ਤੇ ਕਿਸੇ ਨੂੰ ਜਿਉਂਦਾ ਰੱਖਦੇ ਆ।
ਹੂੰ
ਮੈਨੂੰ ਇਹ ਲੱਗਦਾ ਕਿ ਤੁਸੀਂ ਆਪਦੇ ਕੰਮ ਪ੍ਰਤੀ ਇਮਾਨਦਾਰ ਕਿੰਨੇ ਹੋ।
ਹੂੰ
ਮੈਂ ਆਪਦਾ ਕੰਮ ਇਸ ਤਰੀਕੇ ਨਾਲ ਹੀ ਕਰਦੀ ਹਾਂ ਕਿ ਮੈਂ ਇਮਾਨਦਾਰੀ ਨਾਲ ਕਰਦੀ ਹਾਂ। ਤੁਸੀਂ ਟ੍ਰੇਲਰ ਦੇਖਿਆ, ਤੁਸੀਂ ਮੈਨੂੰ ਦੇਖਿਆ ਕਿ ਮੇਰੀ ਮੇਰੀ ਲੁੱਕ ਜੋ ਤੁਹਾਨੂੰ ਮੇਰੀ ਮਿਹਨਤ ਦਿਖ ਰਹੀ ਹੋਊਗੀ, ਕਿਉਂਕਿ ਮੈਂ ਇੱਕ ਪਰਸੈਂਟ ਵੀ ਨਾ ਮੇਰੇ ਕੋਈ ਮੇਕਅਪ ਹੈ ਨਾ ਕੁਛ ਹੈ, ਨਾ ਮੇਰੀ ਚਾਹ ਸੀ।
ਹੂੰ ਹੂੰ ਦਿਖਦੀ ਹੈ, ਹਾਂ। ਹੂੰ
ਮੈਨੂੰ ਹੁੰਦਾ ਕਿ ਜੋ ਡਾਇਰੈਕਟਰ ਨੂੰ ਚਾਹੀਦਾ, ਜੋ ਉਹਨਾਂ ਦੇ ਕਰੈਕਟਰ ਦੀ ਡਿਮਾਂਡ ਹੈ ਉਹ ਕਰਨਾ। ਔਰ ਮੈਨੂੰ ਆਪਦਾ ਹਰ ਸੀਨ ਕਰਨ ਤੋਂ ਬਾਅਦ ਇਹ ਹੁੰਦਾ ਕਿ ਮੈਂ ਡਾਇਰੈਕਟਰ ਦੇ ਐਕਸਪ੍ਰੈਸ਼ਨਸ ਦੇਖ ਸਕਾਂ ਕਿ ਕੀ ਹੈ। ਮੈਂ ਕਦੇ ਵੀ ਅੱਜ ਤੱਕ ਮਤਲਬ ਆਪਦੇ ਆਪ ਨੂੰ ਜਾ ਕੇ ਬਾਅਦ 'ਚ ਮੈਂ ਨਹੀਂ ਦੇਖਿਆ ਪਲੇਬੈਕ ਆਪਾਂ ਹਨਾ ਵੀ ਮੈਂ ਮੈਂ ਨਹੀਂ ਦੇਖਿਆ।
ਹੂੰ ਹੂੰ ਸਕਰੀਨ 'ਤੇ ਹੂੰ ਹੂੰ ਹੂੰ
ਤੇ ਕਈ ਲੋਕ ਚੈੱਕ ਕਰਦੇ ਆ ਕਿ ਦੇਖ ਲੈਂਦੇ ਆ, ਤਾਂ ਮੈਨੂੰ ਆਦਤ ਨਹੀਂ ਹੈਗੀ।
ਚੈੱਕ ਕਰਦੇ ਆ, ਹਾਂ।
ਕਈ ਵਾਰੀ ਵੈਸੇ ਹੀ ਦੂਜੇ ਦੇਖੀ ਜਾਂਦੇ ਆ ਤਾਂ ਫਿਰ ਮੈਂ ਵੀ ਵੇਖ ਲਿਆ, ਪਰ ਮੈਂ ਕਦੇ ਨਹੀਂ ਕਿਹਾ ਕਿ ਮੈਨੂੰ ਮੈਨੂੰ ਵਿਖਾਓ, ਮੈਂ ਦੇਖਣਾ ਹੈ ਮੈਂ ਕੀ ਕੀਤਾ।
ਹੂੰ ਵਿਖਾਓ, ਹਾਂ
ਮੇਰਾ ਯਕੀਨ ਡਾਇਰੈਕਟਰ ਤੇ ਹੁੰਦਾ। ਮੈਨੂੰ ਲੱਗਦਾ ਕਿ ਉਹਨਾਂ ਨੇ ਜੇ ਓਕੇ ਕੀਤਾ ਨਾ, it means ਜੋ ਉਹਨਾਂ ਨੂੰ ਚਾਹੀਦਾ ਸੀ ਉਹ ਮਿਲ ਗਿਆ, ਫਿਰ ਮੈਂ ਹੋਰ ਕੀ ਕਰਨਾ।
ਹਾਂ ਹੂੰ
ਮੈਨੂੰ ਤਾਂ ਕਿਉਂਕਿ ਵਿਜ਼ਨ ਡਾਇਰੈਕਟਰ ਦਾ ਹੁੰਦਾ।
ਬਿਲਕੁਲ ਜੀ। ਇਹਦੇ ਵਿੱਚ ਨਾ Daaro ਇਸ਼ਕ ਵੀ ਕਰਦੀ ਹੈ, ਮੁਹੱਬਤ ਵੀ ਹੁੰਦਾ ਹੈ।
ਹੂੰ
ਗਰੀਬ ਕੁੜੀਆਂ ਦਾ ਇਸ਼ਕ ਕਿਵੇਂ ਦਾ ਹੁੰਦਾ ਹੈ? ਉਹ ਦਿਹਾੜੀਆਂ ਕਰ ਰਹੀਆਂ, ਪਰ ਚਾਅ ਤਾਂ ਉਹਨਾਂ ਦੇ ਵੀ ਹੈ, ਉਹ ਵੀ ਹੈ। ਗਰੀਬ ਕੁੜੀਆਂ ਦਾ ਇਸ਼ਕ ਤੁਹਾਨੂੰ ਕਿਵੇਂ ਲੱਗਿਆ ਕਿ ਉਹਨਾਂ ਦੇ ਸੁਪਨੇ ਕਿਵੇਂ?
Daaro ਨਾ ਇਸ਼ਕ ਨਹੀਂ ਕਰਦੀ, ਉਹ ਇੱਕ ਉਹਦੀ ਉਹਦੀ ਜ਼ਿੰਦਗੀ 'ਚ ਇੱਕ ਐਸਾ ਮੌਕਾ ਆਉਂਦਾ ਜਦੋਂ ਉਹਨੂੰ ਜ਼ਰੂਰਤ ਪੈਂਦੀ ਹੈ ਕਿਸੇ ਦੀ, ਤੇ ਉਹਨੂੰ ਆਪਾਂ ਇਸ਼ਕ ਦਾ ਨਾਂ ਨਹੀਂ ਦੇ ਸਕਦੇ। ਠੀਕ ਹੈ ਕਿ ਜਦੋਂ ਉਹ ਆਪਣੀ ਲਾਈਫ 'ਚ ਅੱਗੇ ਵੱਧਦੀ ਹੈ ਫਿਰ ਪਿਆਰ ਹੋ ਜਾਂਦਾ, ਪਰ ਪਹਿਲਾਂ ਐਸਾ ਕੁਛ ਨਹੀਂ ਕਿ Daaro ਇਸ਼ਕ ਕਰਦੀ ਹੈ।
ਹੂੰ ਹੂੰ ਹਾਂ
Daaro ਕੋਲੇ ਇਸ਼ਕ ਕਰਨ ਦਾ ਟਾਈਮ ਹੀ ਨਹੀਂ ਸੀ।
ਹੂੰ
Daaro ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹ ਉਹਨੂੰ ਅਲਾਉ ਨਹੀਂ ਕਰਦੀਆਂ ਕਿ ਉਹ ਇਸ਼ਕ ਕਰੇ।
ਆ ਮੈਂ ਉਹੀ ਪੁੱਛਣਾ ਚਾਹੁੰਦਾ, ਗਰੀਬ ਕੁੜੀਆਂ ਕਿੱਦਾਂ ਦਾ ਹੋਏਗਾ ਉਹਨਾਂ ਦਾ?
ਹਾਂ, ਜਦੋਂ ਘਰ ਦੇ ਵਿਆਹ ਦਿੰਦੇ ਆ ਠੀਕ ਹੈ, ਫਿਰ ਫਿਰ ਉਹਨੂੰ ਉਸ ਬੰਦੇ ਨਾਲ ਬਹੁਤ ਪਿਆਰ ਹੋਇਆ Daaro ਨੂੰ।
ਹੂੰ ਹੂੰ ਅੱਛਾ, ਇੱਕ ਨਾ ਮੇਲ ਈਗੋ ਦੀ ਗੱਲ ਬਹੁਤ ਚੱਲਦੀ ਅੱਜ ਕੱਲ੍ਹ ਕਿ ਯਾਰ ਮੇਲ ਈਗੋ 'ਤੇ ਗੱਲ ਆ ਗਈ ਤਾਂ ਐਂ ਹੋ ਜਾਂਦਾ।
ਜੀ।
ਫੀਮੇਲ ਈਗੋ ਕੀ ਹੁੰਦੀ ਹੈ?
ਮੈਨੂੰ ਨਹੀਂ ਲੱਗਦਾ ਵੀ ਮੇਲ ਈਗੋ ਤੇ ਫੀਮੇਲ ਈਗੋ ਕੋਈ ਇੱਕ ਵੱਡੀ ਤੇ ਇੱਕ ਛੋਟੀ, ਈਗੋ ਤਾਂ ਈਗੋ ਹੀ ਆ, ਸੈਲਫ ਰਿਸਪੈਕਟ ਹੁੰਦੀ ਹੈ ਮੇਰੇ ਖਿਆਲ ਨਾਲ।
ਬਰਾਬਰ ਹੀ ਹੈ। ਜਿਵੇਂ ਕਿਹਾ ਜਾਂਦਾ ਨਾ ਕਿ ਮੇਲ ਈਗੋ 'ਤੇ ਗੱਲ ਨਹੀਂ ਹੋਣੀ ਚਾਹੀਦੀ, ਫਿਰ ਬੰਦਾ ਕੁਝ ਵੀ ਕਰ ਦੂ, ਫਿਰ ਗ- ਉਹੀ ਗੱਲ ਹੈ।
ਹਾਂ ਹਾਂ, ਤਾਂ ਸੇਮ ਹੀ ਸੇਮ ਹੀ ਫੀਮੇਲ ਲਈ ਹੈ ਕਿ ਜਦੋਂ ਤੁਸੀਂ ਉਹਨੂੰ ਕਿਸੇ ਗੱਲ ਲਈ ਘੱਟ ਦਿਖਾਓਗੇ ਤਾਂ ਆਬਵੀਅਸਲੀ ਫਿਰ ਉਹ ਫੀਮੇਲ ਈਗੋ ਤੇ ਗੱਲ ਆ ਗਈ ਕਿ ਔਰਤਾਂ ਕਿਸੇ ਗੱਲੋਂ ਘੱਟ ਨਹੀਂ ਹੈਗੀਆਂ।
ਹਾਂ, ਸੇਮ ਹੀ ਹੈ ਗੱਲ ਤਾਂ ਉਹਦੇ 'ਤੇ ਵੀ ਨਹੀਂ ਹੋਣੀ ਚਾਹੀਦੀ। ਹਾਂ ਹਾਂ ਹੂੰ ਹੂੰ
ਮੈਨੂੰ ਲੱਗਦਾ ਕਿ Daaro ਤਾਂ ਕਿਤੇ ਨਾ ਕਿਤੇ ਆਪਦੇ, ਤੁਸੀਂ ਵੇਖੋਗੇ ਜਿੰਨੇ ਵੀ ਮੇਲ ਐਕਟਰਸ ਨੇ ਉਹਨਾਂ ਤੋਂ ਕਿਸੇ ਕਿਤੇ ਤੁਹਾਨੂੰ ਘੱਟ ਨਹੀਂ ਲੱਗੂਗੀ ਕਿ ਇਹ ਔਰਤ ਹੈ ਤੇ ਇਹਨੂੰ ਦਬਾਇਆ ਜਾ ਸਕਦਾ ਤੇ ਇਹ ਘੱਟ ਹੈ, ਪਰ ਉਹ ਆਪਦੇ ਦਾਇਰੇ 'ਚ ਰਹਿ ਕੇ, ਆਪਦੀ ਤਹਿਜ਼ੀਬ 'ਚ ਰਹਿ ਕੇ ਫੇਰ ਕਰਦੀ ਹੈ ਨਾ, ਉਹ ਬਦਤਮੀਜ਼ ਹੈ।
ਹੂੰ ਹੂੰ
ਤੇ ਹਾਂ, ਬਸ ਮੈਨੂੰ ਲੱਗਦਾ ਇਹੀ Daaro ਤੋਂ ਸਿੱਖਿਆ ਜਾ ਸਕਦਾ ਕਿ ਤੁਸੀਂ ਬਦਤਮੀਜ਼ ਨਾ ਹੋਵੋ ਕਿ ਅਸੀਂ ਤਾਂ ਕਿਸੇ ਦੀ ਨਹੀਂ ਸੁਣਦੀਆਂ।
ਹੂੰ
ਉਹ ਕਿਸੇ ਦੀ ਨਹੀਂ ਸੁਣਦੀ, ਪਰ ਉਹਨੂੰ ਪਤਾ ਹੈ ਕਿ ਉਹ ਸਿਚੁਏਸ਼ਨ ਹੈਂਡਲ ਕਿਵੇਂ ਕਰਨੀ ਆ, ਕਿਸੇ ਨੂੰ ਕਿਸ ਤਰੀਕੇ ਨਾਲ ਜਵਾਬ ਦੇਣਾ, ਕਿੱਥੇ ਕਿੰਨੇ ਕੁ ਲਹਿਜ਼ੇ ਦੀ ਜਾਂ ਕਿੰਨਾ ਕੁ ਤੁਹਾਨੂੰ ਲੈ ਆਪਦੀ ਆਪਦਾ ਜਿਹੜਾ ਸੁਰ ਹੈ ਉੱਚਾ ਲੈ ਕੇ ਜਾਣਾ, ਉਹ ਉਹਨੂੰ ਪਤਾ ਹੈ ਕਿ ਕਿੱਥੇ ਕਿਸ ਤਰੀਕੇ ਨਾਲ ਗੱਲ ਕਰਨੀ ਹੈ।
ਹੂੰ ਹੂੰ ਹੂੰ
ਇਹ ਹਰ ਕੁੜੀ ਨੂੰ ਪਤਾ ਹੋਣਾ ਚਾਹੀਦਾ।
ਇਹ ਇਹ ਹਰੇਕ ਕੁੜੀ ਦੇ ਅੰਦਰ ਹੀ ਹੁੰਦਾ, ਜਿਵੇਂ ਸਬਰ ਵੀ ਬਹੁਤ ਹੁੰਦਾ ਨਾ ਕੁੜੀਆਂ ਦੇ ਵਿੱਚ।
ਹਾਂ, ਇਹ ਪਰਮਾਤਮਾ ਨੇ ਹੀ ਪਾ ਕੇ ਭੇਜਿਆ ਸਬਰ।
ਇੱਕ ਸ਼ਾ ਹਾਂਜੀ, ਇੱਕ ਸ਼ਾਇਰ ਆ, ਉਹ ਕਹਿੰਦਾ ਵੀ ਜਿਹੜੀ ਕੁੜੀ ਆ ਉਹ ਇੱਕ ਫੁੱਲ ਦੇ ਨਾਲ ਖੁਸ਼ ਹੋ ਜਾਂਦੀ ਹੈ, ਇੱਕ ਸ਼ਬਦ ਨਾਲ ਤਬਾਹ ਹੋ ਜਾਂਦੀ ਹੈ।
ਬਿਲਕੁਲ, ਕਿਉਂਕਿ ਸੈਂਸਿਟਿਵ ਹੁੰਦੀਆਂ ਨਾ, ਜ਼ਿਆਦਾ ਇਮੋਸ਼ਨਲ ਹੁੰਦੀਆਂ ਨੇ ਕੁੜੀਆਂ।
ਹੂੰ
ਮੈਨੂੰ ਲੱਗਦਾ ਕਿ ਕੁੜੀਆਂ ਨੂੰ ਪੈਸੇ ਨਾਲ ਨਹੀਂ ਖੁਸ਼ ਕੀਤਾ ਜਾ ਸਕਦਾ। ਜੇ ਤੁਸੀਂ ਫੁੱਲ ਕਿਹਾ ਤਾਂ ਇਹੀ ਇਸ ਗੱਲ ਦੀ ਐਗਜ਼ਾਮਪਲ ਹੈ ਕਿ ਉਹ ਇੱਕ ਨਿੱਕੇ ਜਿਹੇ ਫੁੱਲ ਨਾਲ ਤੁਸੀਂ ਉਹਨੂੰ ਕਿੰਨੀ ਇੱਜ਼ਤ ਤੇ ਕਿੰਨੀ ਪਿਆਰ ਨਾਲ ਦਿੱਤਾ ਹੈ ਨਾ, ਉਹਦੇ ਲਈ ਇਹੀ ਮਾਇਨੇ ਰੱਖਦਾ।
ਹਾਂ
ਇਸ ਕਰਕੇ ਉਹ ਨਿੱਕੇ ਜਿਹੇ ਫੁੱਲ ਨਾਲ ਵੀ ਖੁਸ਼ ਹੋ ਜਾਂਦੀ ਹੈ।
ਹੂੰ, ਖੁਸ਼ ਹੋ ਜਾਂਦੀ ਹਾਂ। ਇੱਕ ਡਾਇਲੋਗ ਹੈ ਕਿ ਅਸੀਂ ਪਰੀਆਂ ਨਹੀਂ ਛੁਰੀਆਂ ਹਾਂ।
ਹੂੰ
ਡਾਇਲੋਗ ਬਹੁਤ ਕਮਾਲ ਦਾ ਹੈ।
ਹਾਂਜੀ।
ਪਰੀਆਂ ਕੌਣ ਨੇ ਤੇ ਛੁਰੀਆਂ ਕੌਣ ਨੇ ਸੁਸਾਇਟੀ 'ਚ?
ਉਹ ਪਰੀਆਂ ਉਹਨਾਂ ਨੂੰ ਕਹਿੰਦੀ ਆ, ਉਹ ਆਪਦੀ ਉਹਦੇ ਨਾਲ ਕੁੜੀ ਕੰਮ ਕਰਦੀ ਆ, ਉਹਨੂੰ ਕਹਿੰਦੀ ਆ ਕਿ ਜਿੰਦਰੇ ਤੂੰ ਮਾਣ ਕਰਿਆ ਕਰ, ਹਨਾ, ਆਪਾਂ ਪਾਪਾ ਦੀਆਂ ਪਰੀਆਂ ਨਹੀਂ ਛੁਰੀਆਂ, ਹਨਾ।
ਮੈਂ ਚ ਜੀ। ਹੂੰ
ਕਿਉਂਕਿ ਉਹਦਾ ਮਤਲਬ ਇਹ ਹੈ, ਉਹ ਕਹਿੰਦੀ ਵੀ ਹੈ ਉੱਥੇ ਕਿ ਪਾਪਾ ਦੀਆਂ ਪਰੀਆਂ ਤਾਂ ਪਰੀਆਂ ਦਾ ਤਾਂ ਘਰੇ, ਹਨਾ, ਇੱਕ ਕਾਕਰੋਚ ਤੋਂ ਡਰ ਕੇ ਸਰ ਜਾਂਦਾ, ਤੇਰੇ ਮੇਰੇ ਵਰਗੀਆਂ ਨੂੰ ਤਾਂ ਰਾਤਾਂ ਨੂੰ ਸੱਪਾਂ ਦੀਆਂ ਸਿਰੀਆਂ ਮਿੱਧਣੀਆਂ ਪੈਂਦੀਆਂ ਨੇ, ਇਸ ਕਰਕੇ ਜਿੰਦਰੇ ਮਾਣ ਕਰਿਆ ਕਰ,
ਹਾਂ ਹੂੰ ਕਿ ਆਪਾਂ ਪਰੀਆਂ ਨਹੀਂ ਛੁਰੀਆਂ
ਆਪਾਂ ਪਰੀਆਂ ਨਹੀਂ ਆਪਾਂ ਛੁਰੀਆਂ। ਔਰ ਮੈਨੂੰ ਲੱਗਦਾ ਹਰ ਕੁੜੀ ਨੂੰ ਬਾਹਰ ਜਦੋਂ ਉਹ ਆਪਦੇ ਘਰ ਤੋਂ ਬਾਹਰ ਆਉਂਦੀ ਆ ਉਦੋਂ ਉਹਨੂੰ ਉਹਨਾਂ ਨੂੰ ਛੁਰੀਆਂ ਬਣ ਕੇ ਹੀ ਵਿਚਰਨਾ ਚਾਹੀਦਾ ਇਸ ਸਮਾਜ ਦੇ ਵਿੱਚ, ਜਿਹੜਾ ਕਿ ਕੁੜੀਆਂ ਲਈ ਕੋਈ ਬਹੁਤੀ ਇੱਜ਼ਤ ਨਹੀਂ ਰੱਖਦਾ, ਹੈ ਨਾ।
ਹੂੰ ਹੂੰ ਹੂੰ
ਪਰੀਆਂ ਉਹ ਬਣਨ, ਪਰੀਆਂ ਬਣਨ ਤੇ ਕੋਈ ਰੋਕ ਨਹੀਂ, ਪਰ ਮੈਨੂੰ ਲੱਗਦਾ ਪਰੀਆਂ ਤੁਹਾਨੂੰ ਆਪਦੇ ਘਰ 'ਚ ਹੀ ਬਣ ਕੇ ਰਹੋ, ਉੱਥੇ ਹੀ ਤੁਹਾਨੂੰ ਉਹ ਮਾਹੌਲ ਮਿਲਦਾ ਪਰੀਆਂ ਵਾਲਾ।
ਹੂੰ ਹੂੰ ਹੂੰ
ਬਾਹਰ ਜੇ ਤੁਹਾਨੂੰ ਤੁਸੀਂ ਛੁਰੀਆਂ ਨਹੀਂ ਬਣੋਗੀਆਂ ਤਾਂ ਸਮਾਜ ਬਹੁਤ ਖਰਾਬ ਹੈ, ਅਸੀਂ ਵੇਖਦੇ ਹਾਂ, ਤੇ ਉਹਨਾਂ ਦਾ ਸਾਹਮਣਾ ਤੁਹਾਨੂੰ ਉਹਨਾਂ ਵਰ ਉਹਨਾਂ ਜਿੰਨਾ ਹੀ, ਜਿੰਨੇ ਉਹ ਬੁਰੇ ਨੇ ਉਨਾ ਹੀ ਤੁਹਾਨੂੰ ਸੋਲਿਡ ਹੋਣਾ ਪਊਗਾ।
ਹੂੰ ਜੀ ਜੀ
ਉਹਨੂੰ ਛੁਰੀਆਂ ਕਿਹਾ ਗਿਆ ਐਸੀਆਂ ਕੁੜੀਆਂ ਨੂੰ।
ਜੀ। ਇੱਕ ਆਖਰੀ ਸਵਾਲ ਪੁੱਛੂੰਗਾ ਮੈਂ ਇੰਟਰਵਿਊ ਦੇ ਰਿਗਾਰਡਿੰਗ। ਇੱਕ ਨਾ ਤੁਸੀਂ ਹਥਿਆਰ ਵੀ ਚੱਕਦੇ ਹੋ ਇਸ ਇਸ ਫਿਲਮ ਵੈਬ ਸੀਰੀਜ਼ ਦੇ ਵਿੱਚ।
ਹੂੰ
ਹਥਿਆਰ ਨਾ ਮਰਦਾਂ ਦਾ ਕਿਹਾ ਜਾਂਦਾ ਗਹਿਣਾ ਹੁੰਦਾ ਵੀ ਇਸ ਨੂੰ ਮਰਦ ਦੇ ਨਾਲ ਹੀ ਜੋੜਿਆ ਜਾਂਦਾ, ਤੁਹਾਡਾ ਡਾਇਲੋਗ ਵੀ ਇਸ ਦੇ ਵਿੱਚ ਹੈ ਨਾ।
ਜੀ ਜੀ।
ਤਾਂ ਜਦੋਂ ਤੁਸੀਂ ਹਥਿਆਰ ਫੜਿਆ, ਉਹ ਕੀ ਫੀਲ ਸੀ ਤੁਹਾਨੂੰ? ਫੀਲ ਹੋਈ ਜਦੋਂ ਗੁਰੂ ਮਹਾਰਾਜ ਨੇ ਕਿਹਾ ਸੀਗਾ ਕਿ ਚਿੜੀਓਂ ਸੇ ਮੈਂ ਬਾਜ ਤੁੜਾਊਂ, ਮਤਲਬ ਚਿੜੀਆਂ ਕਿਹਾ ਜਾਂਦਾ ਨਾ ਕੁੜੀਆਂ ਨੂੰ, ਤੇ ਉਹਨਾਂ ਨੇ ਬਾਜ ਨਾਲ, ਤੁਹਾਨੂੰ ਉਹ ਚੀਜ਼ ਕਨੈਕਟ ਹੋਈ ਕਿ ਯਾਰ ਸਾਡੇ ਹੱਥ 'ਚ ਵੀ ਹੈ?
ਹੂੰ ਮੈਨੂੰ ਐਂ ਲੱਗਦਾ ਕਿ ਹਥਿਆਰ ਤਾਂ ਸਿਰਫ ਆਪਣੇ ਗੁਰੂਆਂ ਨੇ ਵੀ ਕਿਹਾ ਕਿ ਜਿਸ ਵੇਲੇ ਕੋਈ ਹੈ ਨਾ ਜਾਇਜ਼ ਨੇ ਜੇ ਜ਼ੁਲਮ ਹੋਵੇ ਤਾਂ ਹਥਿਆਰ ਚੱਕਣਾ।
ਹੂੰ ਜ਼ੁਲਮ ਦੀ, ਹਾਂ ਜੀ।
ਮੈਨੂੰ ਇਹ ਨਹੀਂ ਲੱਗਦਾ ਕਿ ਉਹ ਹਥਿਆਰ ਸਿਰਫ ਬੰਦਾ ਹੀ ਚੱਕ ਸਕਦਾ, ਜ਼ਰੂਰਤ ਪੈਣ ਤੇ ਔਰਤ ਵੀ ਚੱਕ ਲਵੇ ਤਾਂ ਇਹਨੂੰ ਐ ਨਹੀਂ ਦੇਖਿਆ ਜਾਣਾ ਚਾਹੀਦਾ ਕਿ ਹਥਿਆਰ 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 ਹੈ, ਉਹ ਨਹੀਂ ਇਸ ਲਈ ਬਣਿਆ ਕਿ ਇਕੱਲਾ ਬੰਦਾ ਹੀ ਹਥਿਆਰ ਨੂੰ ਵਰਤੇ।
ਹੂੰ ਹੂੰ ਹੂੰ
ਜੇ ਕਿਸੇ ਵੇਲੇ ਜ਼ਰੂਰਤ ਪੈਂਦੀ ਹੈ ਤਾਂ ਔਰਤ ਨੂੰ ਵੀ ਚੱਕ ਲੈਣੇ ਚਾਹੀਦੇ ਆ।
ਹੂੰ Kull Sidhu ਸ਼ਾਂਤ ਰਹਿਣ ਦੇ ਲਈ ਕੀ ਕਰਦੀ ਹੈ?
ਪਤਾ ਨਹੀਂ, ਮੇਰਾ ਸੁਭਾਅ ਹੀ ਹੈ,
ਕਈ ਵਾਰੀ ਜ਼ਿੰਦਗੀ ਡਿਸਟਰਬ ਹੋ ਜਾਏ।
ਕੁਝ ਖਾਸ ਨਹੀਂ। ਅੱਛਾ, ਉਸ ਤਰ੍ਹਾਂ ਦਾ ਸ਼ਾਂਤ, ਹਾਂ, ਡਿਸਟਰਬ ਤਾਂ ਹੋ ਜਾਈਦਾ, ਇਨਸਾਨ ਆ, ਕੋਸ਼ਿਸ਼ ਕਰੀਦੀ ਹੈ।
ਹਾਂ। ਹੂੰ
ਮੈਂ ਦੋ ਤਿੰਨ ਦਿਨ ਫਿਰ ਜ਼ਿਆਦਾ ਡਿਸਟਰਬ ਰਹਿੰਦੀ ਹਾਂ ਜੇ ਕੋਈ ਇਹੋ ਜਿਹੀ ਗੱਲ ਹੋ ਜੇ।
ਫਿਰ ਕੋਈ ਵਧੀਆ ਚੀਜ਼ ਖਾਂਦੇ ਹੋ? ਜਿਵੇਂ ਮੈਨੂੰ ਮੈਂ ਡਿਸਟਰਬ ਹੁੰਦਾ, ਮੈਂ ਕੋਈ ਵਧੀਆ ਜਿਹੀ ਚੀਜ਼ ਖਾਂਦਾ ਮਨਪਸੰਦ ਦੀ।
ਮੈਂ ਡਿਸਟਰਬ ਹੁੰਦੀ ਹਾਂ ਤਾਂ ਮੈਂ ਹਾਂ ਖਾਂਦੀ ਵੀ ਹਾਂ, ਪਰ ਮੈਨੂੰ ਹੁੰਦਾ ਕਿ ਬਾਹਰ ਚਲੀ ਜਾਵਾਂ, ਕੋਈ ਸ਼ਾਪਿੰਗ ਸ਼ੂਪਿੰਗ, ਕੋਈ ਸੋਹਣੀਆਂ ਦੁਕਾਨਾਂ, ਕੋਈ ਸੋਹਣਾ ਸਮਾਨ ਇਹ ਦੇਖ ਲਾਂ, ਹੈ ਨਾ, ਇਹ ਇਹ ਮੈਨੂੰ ਮੈਨੂੰ ਸ਼ਾਪਿੰਗ ਹੀਲ ਕਰਦੀ ਆ, ਪਰ ਪ੍ਰੋਬਲਮ ਉਦੋਂ ਹੁੰਦੀ ਹੈ ਵੀ ਜਦੋਂ ਤੁਸੀਂ ਡਿਸਟਰਬ ਵੀ ਹੋਵੋ ਤੇ ਤੁਹਾਡੇ ਕੋਲ ਪੈਸੇ ਵੀ ਨਾ ਹੋਣ, ਫਿਰ ਸ਼ਾਪਿੰਗ ਹੀਲ ਕਿਵੇਂ ਕਰੂਗੀ?
ਇਹ ਕੁੜੀ ਵਾਲੀ ਆ, ਇਹ ਤਾਂ ਹੁੰਦਾ ਹੀ ਹੈ ਕੁੜੀਆਂ ਦਾ। ਹਾਂ। ਹਾਂ,
ਸ਼ਾਪਿੰਗ ਤਾਂ ਪੈਸਿਆਂ ਨਾਲ ਹੁੰਦੀ ਹੈ ਨਾ।
ਬਿਲਕੁਲ।
ਪਰ ਖੈਰ ਮੈਂ ਉਹ ਆ ਕਿ ਮੈਂ ਤਾਂ ਵਿੰਡੋ ਸ਼ਾਪਿੰਗ ਨਾਲ ਵੀ ਖੁਸ਼ ਹੋ ਜਾਂਦੀ ਹਾਂ, ਕਿਉਂਕਿ ਮੈਨੂੰ ਚੀਜ਼ਾਂ ਦੇਖ ਕੇ ਖੁਸ਼ੀ ਮਿਲਦੀ ਹੈ। ਐਸਾ ਕੁੜੀਆਂ ਵਾਲੀ ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਿਹਾ, ਮੈਨੂੰ ਤੁਸੀਂ ਬੱਚਿਆਂ ਦੇ ਖਿਡੌਣਿਆਂ ਵਾਲੀ ਦੁਕਾਨ 'ਚ ਵੀ ਵਾੜ ਦੋਗੇ ਨਾ, ਮੇਰਾ ਮੂਡ ਹੈਪੀ ਹੋ ਜਾਊਗਾ।
ਹੂੰ ਹੂੰ ਹਾਂ, ਕਿਆ ਬਾਤ।
ਭਾਂਡਿਆਂ ਵਾਲੀ 'ਚ ਵੀ ਵਾੜ ਦੋਗੇ, ਮੇਰਾ ਮੂਡ ਤਾਂ ਵੀ ਹੈਪੀ ਹੈ। ਇਹ ਨਹੀਂ ਵੀ ਮੈਂ ਕੁੜੀ ਹਾਂ, ਤੁਸੀਂ ਮੈਨੂੰ ਪਰਸ ਜਾਂ ਕੱਪੜਿਆਂ ਦੀਆਂ ਦੁਕਾਨਾਂ 'ਚ ਹੀ ਵੇਖੋ, ਮੈਨੂੰ ਰਾਸ਼ਨ ਦੀ ਸਿੰਪਲ ਪਰਚੂਨ ਦੀ ਦੁਕਾਨ 'ਚ ਵੀ ਵਾੜ ਦੋਗੇ, ਮੈਂ ਉੱਥੇ ਵੀ ਖੁਸ਼ ਹਾਂ।
ਹੂੰ,
ਮੈਨੂੰ ਨਹੀਂ ਪਤਾ ਵੀ ਵੀ ਇਹਨੂੰ ਮੈਂ ਹੋਰ ਕਿਵੇਂ ਡਿਸਕ੍ਰਾਈਬ ਕਰਾਂ ਵੀ ਇਹ ਕਿਉਂ ਹੈ, ਮੈਨੂੰ ਇਹ ਨਹੀਂ ਪਤਾ, ਪਰ ਉਹ ਕਿਸੇ ਵੀ ਤਰ੍ਹਾਂ ਦੀ ਐ ਦੁਕਾਨ ਹੋ ਸਕਦੀ ਹੈ ਜਿੱਥੇ ਸਮਾਨ ਮਿਲਦਾ, ਭਾਵੇਂ ਉਹ ਜਵਾਕਾਂ ਦੇ ਖਿਡੌਣੇ ਹੋਣ।
ਕਿਆ ਬਾਤ। ਹਾਂ
ਮੈਂ ਖਿਡੌਣੇ ਦੇਖ ਕੇ ਵੀ ਉਨੀ ਹੀ ਖੁਸ਼ ਹੋਊਂਗੀ ਜਿੰਨਾ ਮੈਂ ਕੱਪੜੇ ਜਾਂ ਮੇਕਅਪ ਜਾਂ ਪਰਸ ਦੇਖ ਕੇ ਖੁਸ਼ ਹੋਊਂਗੀ।
ਹਾਂ ਹੂੰ।
ਬਸ ਚੀਜ਼ਾਂ ਮੈਨੂੰ ਦਿਖਣੀਆਂ ਚਾਹੀਦੀਆਂ ਕਿ ਇੰਨੀਆਂ ਪਈਆਂ, ਆਹ ਵੀ ਦੇਖ ਲਿਆ, ਆਹ ਵੀ ਦੇਖ ਲਿਆ, ਉਹ ਮੈਨੂੰ ਹੈਪੀਨੈਸ ਮਿਲਦੀ ਹੈ।
ਆਹੀ ਗੱਲਾਂ ਤੁਹਾਡੀਆਂ ਤੁਹਾਨੂੰ ਖਾਸ ਬਣਾਉਂਦੀਆਂ ਨੇ, ਹਟ ਕੇ ਬਣਾਉਂਦੀਆਂ ਨੇ, ਜੋ ਚੀਜ਼ਾਂ Daaro 'ਚ ਦਿਖ ਵੀ ਰਹੀਆਂ ਨੇ। ਉਮੀਦ ਕਰਦੇ ਹਾਂ ਕਿ ਜਿਸ ਤਰੀਕੇ ਦਾ ਟ੍ਰੇਲਰ ਹੈ ਉਸ ਤੋਂ ਦਸ ਗੁਣਾ ਇਹ ਵੈਬ ਸੀਰੀਜ਼ ਵਧੀਆ ਹੋਏਗੀ। ਸਭ ਨੂੰ ਇਹੀ ਉਮੀਦ ਹੈ। ਤੁਹਾਨੂੰ ਮੁਬਾਰਕਾਂ, ਤੁਹਾਨੂੰ ਵਧਾਈਆਂ।
ਜੀ,
ਤੇ ਚਾਰ July Kable One O T T platform ਦੇ ਉੱਤੇ ਇਹ ਵੈਬ ਸੀਰੀਜ਼ ਆ ਰਹੀ ਹੈ।
thank you, thank you so much.
ਬਾਕੀ ਤੁਸੀਂ Punjabi Aage Oye ਇਹਨੂੰ ਪਿਆਰ ਦਿੰਦੇ ਰਹੋ ਤੇ ਜੁੜੇ ਰਹੋ ਸਾਡੇ ਚੈਨਲ ਨਾਲ। ਧੰਨਵਾਦ।